ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧਨੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਬੱਸੀ ਆ ਪਲੂਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਭਰਾ ਸਕਰੀਨ ਉੱਪਰ, ਕਿਉਂਕਿ ਕਈ ਵਾਰ ਸੇਲ ਹੋ ਜਾਂਦਾ ਪਸ਼ੂ, ਫਿਰ ਉਹਦੇ ਤੇ ਲਿਖ ਦੇਣਾ ਵੀ ਸੇਲ ਹੋ ਗਿਆ, ਠੀਕ ਹੈ ਨਾ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਾਈ ਗੁਰਪ੍ਰੀਤ, ਪਿੰਡ ਧਨੌਲਾ ਢਿੱਲੋਂ ਪੱਤੀ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਬੈੜ ਦੀ ਜਾਣਕਾਰੀ ਦਿਓ ਕਿਵੇਂ?
ਬੈੜ ਵੀਰੇ ਇਹ ਪਹਿਲਣ ਆ, ਘਰ ਦੀ ਬੈੜ ਆਪਣੀ, ਪੂਰੀ ਠੰਡੀ ਸੀਲ ਹੈ।
ਹਾਂਜੀ।
ਇਹਦੀ ਮਾਂ ਥੱਲੇ ਪੈਂਤੀ ਲੀਟਰ ਦੁੱਧ ਆ, ਆਪਣੇ ਘਰ ਦੀ ਗਾਂ ਹੈ।
ਹਾਂਜੀ,
ਇਹਦੀ ਮਾਂ ਵੀ ਆਪਣੇ ਕੋਲੇ ਹੈ, ਫੁੱਲ ਇਹਦਾ ਰਿਕਾਰਡ ਹੈਗਾ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਦਾ?
ਕੋਈ ਰੇਟ ਇਹਦਾ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ,
ਠੰਡੀ ਸੀਲ ਹੈ, ਜਿਵੇਂ ਮਰਜ਼ੀ ਕੋਈ ਉਹ ਕਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਨਹੀਂ ਅੰਦਾਜ਼ਾ ਤੁਸੀਂ ਲਾ ਸਕਦੇ ਫਾੜੀ ਵਾਲਾ ਲੈ।
ਫਾੜੀ ਵਾਲਾ ਲੇਵਾ ਹੈ ਜੀ, ਪਿਓਰ ਜਮਾ ਠੰਡੀ ਸੀਲ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਦਸ ਦਿਨ ਇਹਦੇ ਹਜੇ ਰਹਿੰਦੇ ਆ ਸੂਣ ਦੇ।
ਦਸ ਦਿਨ ਦੀ ਕੱਚੀ ਆ।
ਹਾਂ, ਘਰ ਦੀ ਆਪਣੀ, ਟੀਕੇ ਦਾ ਰਿਕਾਰਡ ਵੀ ਆਪਣੇ ਕੋਲੇ ਪਿਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂ ਹਾਂ, ਸੈਕਸਰ ਟੀਕਾ ਲੱਗਿਆ ਇਹਦੇ ਜੀ।
ਆਪਣੇ ਕੋਲ ਸਾਂਭਿਆ ਵਾ ਸੈਕਸ।
ਹਾਂ ਹਾਂ,
ਹੁਣ ਜਿਹੜਾ ਭਰਾ ਵਾ ਠੀਕ ਹੈ ਤੇ ਠੀਕ ਆ, ਆਪ ਪਤਾ ਕਿਹੜੇ ਦੀ ਹੈ ਇਹ?
ਆਪ ਨਹੀਂ ਵੀਰੇ ਪਤਾ।
ਠੀਕ ਹੈ, ਹੁਣ ਸੈਕਸ ਸੀ ਭਰਾ ਵਾ।
ਹਾਂ ਹਾਂ,
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲਿਆਂ ਤੋਂ ਲਾਉਣਾ। ਤੋਰ ਦਿਓ ਭਰਾ ਮਾੜਾ ਜਿਹਾ। ਲੋ ਜੀ, ਇੱਧਰ ਹੀ ਤੋਰ ਦਿਓ ਬਸ, ਭੱਜ ਭੁੱਜ ਨਾ ਜਾਵੇ ਨਾ। ਲੋ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ, ਰੰਗ ਪ੍ਰਿੰਟ ਬਹੁਤ ਸੋਹਣਾ ਦੇਖ ਸਕਦੇ ਹੋ। ਬਸ ਬੰਦ ਬੰਦ ਵੀਰੇ, ਬੰਦ ਦੋ, ਥੋੜਾ ਧੱਕਾ ਕਰੋ।
ਥੋੜਾ ਡਰਦੀ ਹੈ।
ਲੋ ਜੀ, ਕੱਦ ਬੈੱਡ। ਲੋ ਜੀ, ਤੋਰ ਤੋਰ ਦੇ ਵੀ, ਲੰਮੀ ਤੋਰ ਦੇ ਮੜੀ ਹੋ। ਲੋ ਜੀ, ਚੈੱਕ ਕਰ ਸਕਦੇ ਹੋ। ਪਿੰਡ ਧਨੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲੋ ਜੀ, ਇਧਰਲੀ ਸਾਈਡ ਫਿਰ ਚੈੱਕ ਕਰਾਉਣੇ ਦੁਬਾਰੇ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.